ਮਿੱਤਰੋ, ਇੱਕ ਆਹ ਘੋੜੀ ਚੈੱਕ ਕਰੋ, ਆਹ ਲਾਵਾਂਗੇ ਰੇਵੀਆ ਚਾਲ ਚ ਅੱਜ। ਪੂਰਬ ਨੇ ਲਾਉਣੀ ਆ, ਜਿਵੇਂ ਰਿਜ਼ਲਟ ਆਇਆ ਤੁਹਾਨੂੰ ਮੁੜਦੇ ਹੋਏ ਦੀ ਦਿਖਾਵਾਂਗੇ। ਹੁਣ ਪੈਰ ਕਿੰਨਾ ਮਜ਼ਬੂਤ ਆ, ਗੱਬ ਕੰਨ ਕੰਡੀਸ਼ਨ ਦੀ ਪੂਰੀ ਚੰਗੀ ਆ, ਮੱਥੇ ਸਿੰਗਲ ਭੌਰੀ ਆ, ਰੰਗ ਰੁੰਗ ਬਹੁਤ ਪੱਕਾ। ਰਾਜੂ ਤੋਰੀ ਪਰਾਂ ਨੂੰ ਓਏ। ਕੁੰਡੀ ਵਾਲਾ ਕੰਨ ਆ, ਧੌਣ ਧੁਣ ਸੋਹਣੀ ਆ, ਰੰਗ ਬਹੁਤ ਸੋਹਣਾ। ਇੱਕ ਆ ਸਮੁੰਦਰ ਦੇ ਬੱਚੇ ਤੋਂ ਗੱਭਣ ਚਾਰ ਮਹੀਨਿਆਂ ਦੀ ਵਛੇਰਾ। ਹਾਈਟ ਬਹੁਤ ਆ ਬੱਚੇ ਦੀ, ਹਜੇ ਮਹੀਨੇ ਸਵਾ ਮਹੀਨੇ। ਜੇ ਕਿਸੇ ਨੇ ਇਕੱਲਾ ਵਛੇਰਾ ਲੈਣਾ ਹੋਵੇ ਇਕੱਲਾ ਵੀ ਦੇ ਦਾਂਗੇ, ਨਹੀਂ ਮਾਂ ਸਣੇ ਲੈਣਾ, ਮਾਂ ਪੰਜ ਕੁ ਲੈਣ, ਬਹੁਤ ਚੰਗੀ ਆ। ਮਿੱਤਰੋ, ਅੱਜ ਦਾ ਬਲੌਗ ਉੱਨੀ ਤਰੀਕ ਦਾ, ਅੱਜ ਗਾਹਕ ਬਹੁਤ ਫਿਰਦਾ। ਤੇ ਵਛੇਰੀ ਚੈੱਕ ਕਰੋ ਨੀਲੀ ਜੰਮੇ, ਕੁੰਡੀ ਵਾਲਾ ਕੰਨ ਆ, ਧੌਣ ਧੁਣ ਸੋਹਣੀ ਆ, ਰੰਗ ਬਹੁਤ ਸੋਹਣਾ। ਪੰਗੇ ਮੋੜ ਲਿਆ ਮਾੜੀ ਉਹਨਾਂ ਨੂੰ। ਲਓ ਵੀ ਦੇਖੋ ਮਿੱਤਰੋ, ਲੈ ਜਾ ਫੇਰ ਪਰਾਂ ਨੂੰ। ਮਿੱਤਰੋ, ਇੱਕ ਆਹ ਘੋੜੀ ਚੈੱਕ ਕਰੋ, ਆਹ ਲਾਵਾਂਗੇ ਰੇਵੀਆ ਚਾਲ ਚ ਅੱਜ। ਪੂਰਬ ਨੇ ਲਾਉਣੀ ਆ, ਜਿਵੇਂ ਰਿਜ਼ਲਟ ਆਇਆ ਤੁਹਾਨੂੰ ਮੁੜਦੇ ਹੋਏ ਦੀ ਦਿਖਾਵਾਂਗੇ। ਹੁਣ ਤਾਂ ਪੂਰੀ ਤਿਆਰੀ ਨਾਲ ਆ ਪੂਰਬ, ਜਦੋਂ ਮੁੜਿਆ ਉਦੋਂ ਵੀ ਦਿਖਾਵਾਂਗੇ। ਪੂਰਬ ਤਿਆਰੀ ਆ ਫਿਰ? ਪੂਰਬ ਨਰ ਨਰਵਸ ਆ ਜੇ।
ਪਤਾ ਨਹੀਂ ਇਹ ਜਾ ਕੇ ਆਏ ਆ ਉੱਥੇ।
ਸੱਤੀ ਕੀ ਲਾ ਕੇ ਹਾਲਾਤ ਤੈਨੂੰ ਪੂਰਬ ਦੇ ਕੀ ਹਾਲਾਤ ਆ?
ਹਾਲਾਤ ਸਹੀ ਆ ਪੂਰੇ।
ਬਾ ਮਾਲਸ ਕਰੀ ਚੱਲ,
ਹਾਂ,
ਟਰਾਫੀ ਤੂੰ ਫੜ ਕੇ ਲਿਆਉਣੀ ਆ ਨਾਲ।
ਠੀਕ ਆ,
ਉਦੋਂ ਬਾਅਦ ਦੋ ਐਂਟਰੀਆਂ ਕਰਾ, ਉਦੋਂ ਬਾਅਦ ਬਾਜ ਤੇ ਬਹਿ ਜੀ ਓਏ।
ਠੀਕ ਆ।
ਨੀਵੀਂ ਨਹੀਂ ਚੱਕਦਾ ਉਹ ਤਾਂ
ਹੈਂ, ਹਾਂ, ਦੇਖੀ ਸਹੀ ਤੂੰ।
ਹੈਂ। ਲਓ ਜੀ ਮਿੱਤਰੋ, ਇੱਕ ਆਹ ਘੋੜੀ ਚੈੱਕ ਕਰੋ, ਚਾਲ ਦੀ ਰਾਣੀ, ਮੱਥੇ ਪਟਾ, ਮਗਰਲੇ ਦੋ ਪੈਰ ਚਿੱਟੇ, ਬਾਹਠ ਇੰਚ ਹਾਈਟ ਆ ਘੋੜੀ ਦੀ। ਬਾਡਾ ਬੁੱਡਾ ਦੇਖੋ ਕਿੱਡਾ ਮਜ਼ਬੂਤ, ਹੱਡ ਪੈਰ ਕਿੰਨਾ ਮਜ਼ਬੂਤ ਆ, ਗੱਬ ਕੰਨ ਕੰਡੀਸ਼ਨ ਦੀ ਪੂਰੀ ਚੰਗੀ ਆ, ਮੱਥੇ ਸਿੰਗਲ ਭੌਰੀ ਆ, ਰੰਗ ਰੁੰਗ ਬਹੁਤ ਪੱਕਾ। ਰਾਜੂ ਤੋਰੀ ਪਰਾਂ ਨੂੰ ਓਏ, ਪਰਾਂ ਪਰਾਂ ਨੂੰ ਪਰਾਂ ਤੇਜ਼ ਤੋਰ, ਮੋੜ ਲਓ ਜੀ। ਇੱਕ ਆ ਸਮੁੰਦਰ ਦੇ ਬੱਚੇ ਤੋਂ ਗੱਭਣ ਚਾਰ ਮਹੀਨਿਆਂ ਦੀ। ਤੋਰ ਦੇ, ਮੋੜ ਲਾ, ਮੋੜ ਲਾ।
ਇਹ ਮਹੀਨੇ ਸਵਾ ਮਹੀਨੇ ਦਾ ਜੈਰਾਜ ਦਾ ਵਛੇਰਾ ਜੀ, ਪੰਜ ਕਲਿਆਣ ਵਛੇਰਾ। ਹਾਈਟ ਬਹੁਤ ਆ ਬੱਚੇ ਦੀ ਹਜੇ ਮਹੀਨੇ ਸਵਾ ਮਹੀਨੇ। ਜੇ ਕਿਸੇ ਨੇ ਇਕੱਲਾ ਵਛੇਰਾ ਲੈਣਾ ਹੋਵੇ, ਇਕੱਲਾ ਵੀ ਦੇ ਦਾਂਗੇ, ਨਹੀਂ ਮਾਂ ਸਣੇ ਲੈਣਾ, ਮਾਂ ਪੰਜ ਕਲਿਆਣ ਬਹੁਤ ਚੰਗੀ ਹੈ। ਪਤਲਾ ਪਟਾ ਮੱਥੇ, ਕੰਨ ਕੁੰਨ ਚੰਗਾ, ਤੋਰੇ ਦੀ ਬਹੁਤ ਸਾਫ਼ ਆ, ਤੁਰਦੀ ਬਹੁਤ। ਤੇ ਆ ਵਛੇਰਾ ਦੇਖੋ, ਜਿਹਨੇ ਇਕੱਲਾ ਵਛੇਰਾ ਵੀ ਲੈਣਾ ਜਮਾਂ ਥੋੜੇ ਪੈਸਿਆਂ 'ਚ ਦੇ ਦਾਂਗੇ। ਮੰਨ ਲਓ ਮੰਡੀ ਦਾ ਸਾਰਿਆਂ ਤੋਂ ਸਸਤਾ ਵਛੇਰਾ ਹੋਊ, ਬਸ ਇੰਨੇ ਕੁ ਰੇਟ ਵਿੱਚ ਦੇ ਦਾਂਗੇ ਆਪਾਂ। ਕੁੜੀ ਚੈੱਕ ਕਰੋ ਜੀ, ਪੰਜ ਸਾਢੇ ਪੰਜ ਮਹੀਨੇ ਗੱਭਣ, ਚੈੱਕ ਪਾ ਮੂੰਹ ਰੰਗ, ਤੋਰਾ ਤਾਰਾ ਬਹੁਤ ਸੋਹਣਾ ਤੁਰਦੀ ਆ, ਨਖਰਾ ਨੁਖਰਾ ਧੌਣ ਤੋਂ ਚੈੱਕ ਕਰ ਸਕਦੇ ਤੇ ਲੈ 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 ਸਿੱਧੀ ਥੋੜੀ ਬਸ ਰੋਕ ਲਾ। ਜਿਹੜਾ ਚੋਬਰ ਚੱਲਿਆ ਸੀ ਰੇਵੀਆ ਚਾਲ ਚ, ਸਿਰੇ ਜਾ ਵੜਿਆ, ਨੰਬਰ ਲਾਇਆ ਆਇਆ। ਕਿੰਨਵਾਂ ਨੰਬਰ ਆਇਆ? ਮੁਬਾਰਕਾਂ ਤੈਨੂੰ।